ਆ ਕਰਨ ਡਏ ਆ ਇੰਨੀ ਫਰਨੈਲ?
ਹਾਏ ਮੰਮੀ, ਪੋਚੇ ਦੇ ਵਿੱਚ ਫਰਨੈਲ ਹੀ ਪਾ ਕੇ।
ਇਧਰ ਫੜਾ, ਮੈਂ ਪਾ ਕੇ ਦਵਾਂ ਤੈਨੂੰ। ਮਾਸਾ ਕੁ ਢੱਕਣ ਇਸ ਤਰ੍ਹਾਂ ਮਿਣ ਕੇ ਪਾਈ ਦੀ ਫਰਨੈਲ, ਸਾਰੀ ਸੁੱਟੀ ਜਾਂਦੀ ਉਸ ਤਰ੍ਹਾਂ ਹੀ।
ਉਹ ਕੀੜੇ ਮਕੌੜੇ ਬੜੇ ਆਉਂਦੇ, ਮੱਖੀਆਂ ਬੜੀਆਂ ਹੁੰਦੀਆਂ ਤੇ।
ਆਹ ਕੀੜੇ ਮਕੌੜੇ ਹੁੰਦੇ, ਕੀੜੇ ਮਕੌੜੇ ਇਸੇ ਨਾਲ ਭੱਜਣੇ ਸਾਰੇ।
ਇਹਦੇ ਨਾਲ ਕੀ?
ਤੂੰ ਤਾਂ 2 ਦਿਨ ਨੀ ਕੱਢਣੇ ਫਰਨੈਲ ਨਾਲ ਜਿੰਨੀ ਪਾਈ ਜਾਣ ਡਈ।
ਹਾਏ ਮੰਮੀ, ਮਾਸਾ ਕੁ ਤੇ ਹੋਰ ਪਾਓ ਫਰਨੈਲ।
ਹੈ ਨੀ ਪਾਉਣੀ ਹੋਰ, ਬੜੀ ਇੰਨੀ।
ਹਾਏ, 20 ਦੀ ਬੋਤਲ ਤੇ ਆਉਂਦੀ ਸਾਰੀ।
ਤੇਰੇ ਵਾਸਤੇ 20 ਦੀ ਆਉਂਦੀ, ਮੈਂ 50-60 ਦੀ ਬੋਤਲ ਲਿਆਉਂਦੀ, ਤੂੰ 20 ਦੀ ਕਹੀ ਜਾ।
ਹਾਏ ਰੱਬਾ, ਕੀ ਕਰਾਂ ਮੰਮੀ ਦਾ ਮੈਂ। ਫਰਨੈਲ ਦੀ ਬੋਤਲ ਪਾਉਣ ਡਈ, ਉਹ ਵੀ ਖੋਹ ਕੇ ਲੈ ਗਈ, ਇੱਕ ਢੱਕਣ ਪਾ ਗਈ ਫਰਨੈਲ ਦਾ। ਕੀ ਪੋਚਾ ਲਾਵਾਂ ਇਹਦਾ ਮੈਂ? ਇੰਨੇ ਕੀੜੇ ਮਕੌੜੇ ਆਉਂਦੇ, ਮੱਖੀਆਂ ਕਿੰਨੀਆਂ ਆਉਂਦੀਆਂ, ਮੁੜ ਕੇ ਕਹਿੰਦੇ ਸਫਾਈ ਨਹੀਂ ਕਰਦੀ, ਸਫਾਈ ਨਹੀਂ ਕਰਦੀ। ਜਿਹੜੀ ਚੀਜ਼ ਉਹ ਹੱਥੋਂ ਖੋਹ ਕੇ ਲੈ ਜਾਂਦੇ, ਜਿਹੜੀ ਚੀਜ਼ ਉਹ ਹੱਥੋਂ ਖੋਹ ਕੇ ਲੈ ਜਾਂਦੇ। ਕੀ ਇੰਨੀ ਕੰਜੂਸ ਸੱਸ ਮੇਰੀ। ਚਲ, ਕੰਮ ਤਾਂ ਨਿਬੜ ਗਿਆ, ਦੁੱਧ ਦਾ ਵੀ ਟਾਈਮ ਹੋ ਗਿਆ ਵਾ। ਐਂ ਕਰਦੀ, ਮੰਮੀ ਨੂੰ ਕਹਿੰਦੀ 4 ਕਿਲੋ ਦੁੱਧ ਪਵਾ ਲਓ ਅੱਜ। ਨਿਆਣੇ ਵੀ ਕਹਿਣ ਡੇ ਮੰਮਾ ਜੀ ਖੀਰ ਪੂੜੇ ਬਣਾਓ, ਨਾਲ ਪ੍ਰਾਹੁਣਿਆਂ ਵੀ ਆਉਣਾ ਵਾ ਤੇ 4 ਕਿਲੋ ਦੁੱਧ ਪਵਾ ਲੈਣਗੇ, ਖੀਰ ਪੂੜੇ ਬਣਾਵਾਂਗੇ। ਹੁਣ ਪਤਾ ਨਹੀਂ ਮੰਮੀ ਨੇ ਮੰਨਣਾ ਵੀ ਆ ਕਿ ਨਹੀਂ ਮੰਨਣਾ। ਉਹਨਾਂ ਨੇ ਕਹਿਣਾ ਨਹੀਂ, 4 ਕਿਲੋ ਦੁੱਧ ਕਿੱਥੇ ਪਾਉਣਾ, ਇੰਨਾ ਦੁੱਧ ਕੀ ਕਰਨਾ ਵਾ। ਪੁੱਛ ਕੇ ਵੇਖਦੀ ਹਾਂ। ਹੋ ਗਈ ਤਰਪਾਈ, ਕਿੰਨੀ ਕੁ ਰਹਿ ਗਈ ਆ?
ਰਹਿੰਦੀ ਆ ਬਸ।
ਉਹ ਮੈਂ ਕਹਿਣ ਡਈ ਸੀ, ਦੁੱਧ ਦਾ ਟਾਈਮ ਹੋ ਗਿਆ ਤਾਂ 4 ਕਿਲੋ ਦੁੱਧ ਪਵਾਉਣਾ ਜੇ।
4 ਕਿਲੋ ਦੁੱਧ ਕਰਨਾ?
ਉਹ ਕੱਲ ਬੱਚੇ ਕਹਿਣ ਡਏ ਸੀ ਕਿ ਮੰਮਾ ਜੀ ਖੀਰ ਪੂੜੇ ਖਾਣੇ ਆ ਤੇ ਸਾਨੂੰ ਵੀ ਖੀਰ ਪੂੜੇ ਬਣਾ ਦਿਓ। ਸਾਰਾ ਸਾਉਣ ਦਾ ਮਹੀਨਾ ਲੰਘ ਚੱਲਿਆ, ਆਪਾਂ ਤੇ ਖੀਰ ਪੂੜੇ ਨਹੀਂ ਬਣਾਏ।
4 ਕਿਲੋ ਦੁੱਧ, 2 ਕਿਲੋ ਦੁੱਧ ਆਉਣ ਡਿਆ, ਕਿਲੋ ਦੁੱਧ ਰੱਖ ਲੈ ਤੇ ਕਿਲੋ ਦੀ ਖੀਰ ਬਣਾ ਲਾ।
10 ਕਿਲੋ ਦੀ ਖੀਰ ਕਿੱਦਾਂ ਬਣਾ ਲਾਂਗੇ? ਦਹੀਂ ਵੀ ਬਣਾਉਣਾ ਹੁੰਦਾ ਵਾ, ਦੁੱਧ ਬੱਚਿਆਂ ਪੀਣਾ ਵੀ ਹੁੰਦਾ ਵਾ।
ਕਿਲੋ ਦੀ ਖੀਰ ਬਣਾ।
ਮੈਂ ਤਾਂ ਸੋਚਣ ਡਈ 5 ਕਿਲੋ ਮੰਗਾਉਣਾ, ਤੁਸੀਂ 4 ਕਿਲੋ ਦਾ ਵੀ ਕਹੀ ਜਾਂਦੇ, 2 ਕਿਲੋ ਮੰਗਾ।
4 ਕਿਲੋ ਕੋਈ ਦੁੱਧ 4 ਕਿਲੋ ਨਹੀਂ ਆਉਣਾ, 2 ਕਿਲੋ ਆਉਣ ਡਿਆ ਨਾ, ਉਹਦੇ ਵਿੱਚੋਂ ਕਿਲੋ ਦੀ ਖੀਰ ਬਣਾ ਲਾ ਤੇ ਕਿਲੋ ਰੱਖ ਲਾ ਤੇ ਉਹ ਚ ਅੱਧਾ ਕਿਲੋ ਦਹੀਂ ਦਾ ਲੈ, ਅੱਧਾ ਕਿਲੋ ਚਾਹ ਵਾਸਤੇ ਰੱਖ ਲਾ।
ਦੱਸ, ਖੀਰ ਚ ਪਾਣੀ ਪਾ ਕੇ ਬਣਾਉਣਾ ਆਪਾਂ?
ਪਾ ਲਾ, ਮੈਨੂੰ ਨਹੀਂ ਪਤਾ, ਜਿਸ ਤਰ੍ਹਾਂ ਮਰਜ਼ੀ। ਨਹੀਂ ਤੇਰੇ ਕੋਲ ਬਣ ਜੇ ਤੇ ਮੈਂ ਆਪੇ ਬਣਾ ਲੂੰਗੀ। ਮੈਂ ਤੈਨੂੰ ਬਣਾ ਕੇ ਦੱਸੂਗਾ ਕਿਸ ਤਰ੍ਹਾਂ ਬਣਦੀ।
ਚੱਲ ਠੀਕ ਆ ਫਿਰ, ਆਪੇ ਬਣਾ ਦਿਓ। ਜੇ ਨਹੀਂ ਸਹੀ ਬਣੂਗੀ, ਮੈਂ ਨਾ ਦਾਦੀ ਤੁਹਾਡੀ ਕਹਿੰਦੇ ਸੀ ਨਹੀਂ ਬਣਾ, ਮੈਂ ਆਪੇ ਬਣਾ।
ਬਣਾਉਣੀ ਹੋਣੀ ਆਉਂਦੀ ਨਹੀਂ ਆ ਤੇ ਗੱਲਾਂ ਮਾਰਦੀ।
ਮੈਨੂੰ ਪਹਿਲਾਂ ਹੀ ਪਤਾ ਸੀ। ਨਿਬੜ ਗਿਆ ਘਰ ਦਾ ਕੰਮ।
ਸਭ ਨਿਬੜ ਗਿਆ ਸਾਰਾ?
ਮੰਮੀ ਜੀ।
ਹਾਂਜੀ।
1000 ਰੁਪਈਆ ਦਿਓ ਹਾਂ।
ਉਹ ਕਰਨਾ 1000 ਰੁਪਈਆ?
ਮੈਂ ਨਾ ਸੂਟ ਲੈ ਕੇ ਆਉਣਾ, ਮੇਰਾ ਸੂਟ ਨਹੀਂ ਹੈਗਾ ਕੋਈ ਵੀ ਘਰ ਪਾਉਣ ਨੂੰ।
ਸੂਟ ਨਹੀਂ ਹੈਗਾ? ਇਹ ਤਾਂ ਮੈਂ ਤੈਨੂੰ ਪਿਛਲੇ ਵੀ ਹਫ਼ਤੇ ਲੈ ਕੇ ਦਿੱਤੇ ਸੂਟ ਦੋ।
ਉਹ ਤੇ ਅੰਦਰ ਬਾਹਰ ਪਾਉਣ ਵਾਲੇ, ਘਰ ਪਾਉਣ ਨੂੰ ਨਹੀਂ ਨਾ ਕੋਈ ਹੈਗਾ।
ਤੇ ਘਰ ਪਾਉਣ ਵਾਲਾ 1000 ਵਾਲਾ ਸੂਟ ਲੈਣਾ ਤੂੰ? 200 ਰੁਪਈਏ ਦਾ ਸੂਟ ਆ ਜਾਂਦਾ ਵਾ। ਤੇ ਤੂੰ 1000 ਰੁਪਈਆ ਮੰਗਣ ਡਈ ਆ। ਬੁੱਧਵਾਰ ਵਾਲੇ ਨੇ ਆਉਣਾ ਕੱਲ ਨੂੰ, ਤੈਨੂੰ ਲੈ ਦੇਣੇ 200 ਰੁਪਈਏ ਦਾ ਸੂਟ। ਉਹਦੇ ਕੋਲ 150-150 ਵਾਲੇ ਵੀ ਹੋਣੇ ਆ।
150 ਦਾ, 200 ਦਾ ਕਿਹੜਾ ਸੂਟ ਹੁੰਦਾ ਹੈ?
ਆਹੋ, ਉਹੋ ਹੀ ਹੁੰਦੇ ਘਰ ਪਾਉਣ ਨੂੰ। ਮੈਂ ਤਾਂ ਅਜੇ ਤੱਕ ਪਾਇਆ ਨਹੀਂ 1000 ਵਾਲਾ, ਮੈਂ ਤਾਂ 200 ਵਾਲਾ ਪਾਇਆ। ਤੈਨੂੰ 1000 ਵਾਲਾ ਕਿੱਥੋਂ ਲੈ ਦਾਂ?
ਉਹ ਹੰਡਦੇ ਨਹੀਂ ਸੂਟ ਫਿਰ।
ਕਿਉਂ ਨਹੀਂ ਹੰਡਦੇ ਆ? ਮੈਂ ਵੀ ਹੰਡਾਉਣ ਹੀ ਡਈ ਆ। ਵਾਧੂ ਹੰਡਦੇ, ਹੰਡਦੇ ਕਿਉਂ ਨਹੀਂ ਆ? ਪਾਉਣਾ ਹੋਵੇ ਸਹੀ, ਹੰਡਾਉਣਾ ਹੋਵੇ ਸਹੀ।
ਜੇ ਜਾਣ ਕੇ ਉੱਥੇ ਪਾੜ ਲਿਆ, ਉੱਥੇ ਉਡਾ ਕੇ ਪਾੜ ਲਿਆ ਤੇ ਉਹ ਤੇ ਪੱਟਣਾ ਹੀ ਆ। ਐਡੀ ਛੇਤੀ ਤੂੰ ਸੂਟ ਪਾੜ ਲੈਨੀ ਆ, ਪਤਾ ਨੀ ਕੀ ਤੂੰ ਕਰਦੀ, ਚਾਕਾਂ ਚੁੱਕਾਂ ਦੇ ਹੇਠ ਧੂੜ ਕੇ ਉਹ ਮਾਰਦੀ ਆ। ਮੈਂ ਵੀ ਤੇਰੇ ਨਾਲ ਹੀ ਬਣਾਇਆ, ਮੇਰਾ ਵਧੀਆ ਵਾ ਸੂਟ ਅਜੇ, ਤੇਰੇ ਪਾੜ ਪੂੜ ਕੇ ਵੀ ਗਾਂਹ ਗਏ।
ਚੱਲ ਲੈ ਦਿਓ ਫਿਰ 200 ਵਾਲਾ।
ਆ ਫੜਾ ਨਮਕੀਨ ਇੱਧਰ, ਪ੍ਰਾਹੁਣਿਆਂ ਵਾਸਤੇ ਰੱਖੀ, ਉਹ ਵੀ ਖਾ ਛੱਡਦੀ ਸਾਰਾ ਦਿਨ। ਮੂੰਹ ਤੇ ਕੰਟਰੋਲ ਹੀ ਨਹੀਂ ਆ, ਸਾਰਾ ਦਿਨ ਖਾਂਦੀ ਰਹਿੰਦੀ ਕੁਛ ਨਾ ਕੁਛ, ਕਦੀ ਨਮਕੀਨ ਫੜ ਲੈਂਦੀ ਆ, ਕਦੀ ਬਿਸਕੁਟ ਲੈ ਲੈਂਦੀ ਆ। ਨਿਆਣਿਆਂ ਵਾਸਤੇ ਚੀਜ਼ ਰੱਖੀ ਦੀ, ਉਹ ਵੀ ਖਾ ਜਾਂਦੀ ਕੱਢ ਕੇ ਫਰਿੱਜ ਚ। ਮੁੜ ਕੇ ਕਹਿ ਦਿੰਦੀ ਮੈਂ ਨਿਆਣਿਆਂ ਨੂੰ ਚੀਜ਼ ਕਿੱਥੋਂ ਦਵਾਂ। ਸਾਰਾ ਦਿਨ ਇਹਨੇ ਚਰਦੀ ਰਹਿਣਾ ਵਾ ਤੇ ਜੇ ਕਹਿੰਦਾ ਮੈਨੂੰ ਤਾਂ ਭੁੱਖ ਹੀ ਨਹੀਂ ਲੱਗਦੀ, ਮੈਂ ਤਾਂ ਕੁਛ ਖਾਂਦੀ ਨਹੀਂ ਸਾਰਾ ਦਿਨ।
ਹਾਂ, ਤੂੰ ਕੀ ਨਿਆਣੀ ਦੇ ਨਾਲ ਲੜਨ ਡਈ ਆ?
ਲੜਾਂ ਨਾ ਤੇ ਹੋਰ ਕਰਾਂ, ਕਹਿੰਦੀ 1000 ਰੁਪਈਆ ਦੋ, ਮੈਂ ਘਰ ਪਾਉਣ ਵਾਲਾ ਸੂਟ ਲੈਣਾ।
ਫਿਰ ਕੀ ਆ, ਬਣਾ ਦੇ ਉਹਨੂੰ।
ਬਣਾ ਕਿੱਥੋਂ ਦਵਾਂ 1000 ਰੁਪਈਆ ਇਹਨਾਂ ਨੂੰ, ਘਰ ਪਾਉਣ ਨੂੰ ਬਣਾ ਕੇ ਦਵਾਂ?
ਯਾਰ, ਕਾਹਦੇ ਵਾਸਤੇ ਕਮਾਈ ਕਰਨ ਡਿਆ? ਇਹਨਾਂ ਵਾਸਤੇ ਕਰਨ ਡਿਆ, ਬਣਾ ਦੇ ਉਹਨੂੰ ਸੂਟ।
ਤੇ 1000 ਰੁਪਈਆ ਦਾ, 1000 ਰੁਪਈਆ ਦਾ ਘਰ ਪਾਉਣ ਵਾਲਾ, ਵਾਂਢਿਆਂ ਵਾਲਾ ਤੇ ਫਿਰ 4-4 ਹਜ਼ਾਰ ਵਾਲੇ ਚਾਹੀਦੇ ਇਹਨਾਂ ਨੂੰ।
ਫਿਰ ਕੀ ਹੋਇਆ?
ਕੋਈ ਚੀਜ਼ ਘਰ ਰਹਿਣ ਨਹੀਂ ਦਿੰਦੀ, ਨਮਕੀਨ ਉਹ ਨਹੀਂ ਰਹਿਣ ਦਿੰਦੀ, ਬਿਸਕੁਟ ਉਹ ਨਹੀਂ ਰਹਿਣ ਦਿੰਦੀ, ਕੋਈ ਫਲ ਬੱਚਿਆਂ ਵਾਸਤੇ ਲਿਆਈਦਾ ਸਕੂਲੇ ਖੜਨ ਨੂੰ ਉਹ ਨਹੀਂ ਰਹਿਣ ਦਿੰਦੀ, ਸਾਰਾ ਕੁਝ ਖਾ ਜਾਂਦੀ ਆ।
ਸੂਟ ਚੰਗਾ ਬਣਾ ਕੇ ਦੇਵਾਂਗੀ, ਤੇਰੀ ਸੋਭਾ ਹੋਊਗੀ, ਤੇਰੇ ਪੇਕਿਆਂ ਦੀ।
ਆ ਬੜੀ ਸੋਭਾ ਹੋਣੀ ਆ ਮੇਰੀ, ਜਿੰਨੀ ਕੁ ਤੁਸੀਂ ਕਰਦੇ ਓਨੀ ਕੁ ਉਹਨੇ ਕਰਨੀ।
ਨਹੀਂ, ਨਹੀਂ, ਇਹੋ ਜਿਹਾ ਕੰਮ ਨਾ ਸੋਚਿਆ ਕਰ।
ਨਹੀਂ, ਮੈਂ 200 ਰੁਪਏ ਵਾਲਾ ਸੂਟ ਲੈਣਾ, ਬੁੱਧਵਾਰ ਵਾਲੇ ਨੇ ਆਉਣਾ ਕੱਲ ਨੂੰ, ਉਹਦੇ ਕੋਲ ਲੈ ਦੂੰਗੀ।
ਨਹੀਂ, ਏਦਾਂ ਦੀ ਕੁੜੀ ਨਹੀਂ ਹੈਗੀ ਉਹ ਜਿੱਦਾਂ ਤੂੰ ਕਹਿੰਦੀ।
ਮੈਂ 200 ਵਾਲਾ ਲੈ ਕੇ ਦੇਣਾ।
ਉਹਨੂੰ ਵਧੀਆ ਸੂਟ ਬਣਾ ਕੇ ਦੇ, ਸੋਹਣੇ ਲੱਗੇਗੇ। ਕੱਲ ਨੂੰ ਲੋਕ ਕਹਿਣਗੇ ਵੀ ਸੂਬੇਦਾਰ ਦੀ ਨੂੰਹ ਤੁਰੀ ਫਿਰਦੀ ਹੈ।
ਮੈਂ 150 ਵਾਲਾ ਲੈ ਦੇਣਾ, ਜ਼ਿਆਦੀਆਂ ਗੱਲਾਂ ਕੀਤੀਆਂ ਤੇ।
ਜਿੰਨੇ ਮਰਜ਼ੀ ਤੈਨੂੰ ਪੈਸੇ ਦੇ ਦੇਣਾ, ਤੇਰਾ ਇਹੋ ਹਾਲ ਰਹਿਣਾ।
ਜਾਓ।
ਰੋਂਦੀ ਰਹੀ ਹੈ ਤੂੰ ਜੋ।
ਜਾਓ, ਤੁਸੀਂ ਵੀ ਜਾ ਕੇ ਕੰਮ ਕਰੋ, ਮੈਨੂੰ ਪਤਾ ਨਾ ਘਰ ਕਿਸ ਤਰ੍ਹਾਂ ਚਲਾਉਣਾ, ਮੈਂ ਆਪੇ ਚਲਾ ਲੈਣਾ।
ਚਲਾਉਂਦੀ ਰਹੋ।
ਆ ਗਏ ਵੱਡੇ ਉਹਦੇ ਹਮਦਰਦੀ। ਇਹਨਾਂ ਨੂੰ ਪਤਾ ਲੱਗਦਾ ਘਰ ਕਿਸ ਤਰ੍ਹਾਂ ਚਲਾਉਣਾ ਵਾ, ਤੇ ਸਗੋਂ ਉਹਨੂੰ ਕਹਿੰਦੇ ਨਹੀਂ ਆ, ਤੇ ਆਣ ਕੇ ਕਹਿੰਦੇ ਦੇ ਦੇ ਉਹਨੂੰ 1000 ਦਾ, 1500 ਰੁਪਈਆ ਦੇ।
ਮੰਮੀ ਜੀ।
ਹਾਂਜੀ।
ਸਬਜ਼ੀ ਕਿਹੜੀ ਬਣਾਈ ਹੈ ਅੱਜ?
ਸਬਜ਼ੀ ਦਾਲ ਬਣਾ ਲਾ, ਦਾਲ ਪਈ, ਦਾਲ ਬਣਾ ਲਾ।
ਉਹ ਤੇ ਦਾਲ ਖਰਾਬ ਹੈ, ਲੱਗੀ ਹੈ ਦਾਲ।
ਨਹੀਂ, ਉਹਨੂੰ ਕੁਛ ਨਹੀਂ ਹੁੰਦਾ, ਧੋ ਲਾ ਹਾਂ ਚੰਗੀ ਤਰ੍ਹਾਂ। ਧੋ ਧਾ ਕੇ ਬਣਾ ਲਾ, ਉਹਨੂੰ ਵਿੱਚੋਂ ਨਿਕਲ ਜਾਣਾ ਸਾਰਾ ਕੁਛ ਧੋਤਿਆਂ।
ਠੀਕ ਹੈ।
ਨਿਆ ਕਰਨ ਲੱਗੇ ਇੰਨੇ ਗੰਢੇ?
ਕੁਛ ਨੀ ਮੰਮੀ, ਦਾਲ ਬਣਾਉਣ ਲੱਗੀ।
ਦਾਲ 'ਚ ਇੰਨੇ ਗੰਢੇ? ਓਏ, ਕਿੰਨੇ ਗੰਢੇ ਦਾਲ 'ਚ!
ਆਹ ਤੇ ਗੰਢਿਆਂ ਤੋਂ ਬਿਨਾਂ ਦਾਲ ਥੋੜੀ, ਤੜਕਾ ਸਵਾਦ ਨਹੀਂ ਬਣਨਾ।
ਇੰਨਾ ਤੜਕਾ ਲੱਗਦਾ ਦਾਲ ਨੂੰ, ਦੱਸ, ਇੰਨੇ ਗੰਢੇ। ਉਹ ਗੰਢਾ ਪਾ, ਉਹ 'ਚ ਵੀ ਅੱਧਾ ਕਰ ਦੇ, ਮੈਨੂੰ ਫੜਾ ਦੇ ਅੱਧਾ। ਆ 10 ਦਿਨ ਗੰਢਿਆਂ ਨਾਲ ਲੰਘ ਜਾਣੇ ਆ।
ਇੱਕ ਗੰਢੇ ਦੇ ਨਾਲ ਕਿੱਦਾਂ ਸਬਜ਼ੀ ਬਣਾਵਾਂਗੇ?
ਤੇ ਮਹਿੰਗੇ ਕਿੰਨੇ ਆ? ਚੀਜ਼ ਉਹ ਵਰਤਿਆ ਕਰੋ ਜਿਹੜੀ ਸਸਤੀ ਹੁੰਦੀ ਆ।
ਇਹ ਤੋਂ ਵੀ ਆਂਦੇ ਅੱਧਾ ਗੰਢਾ ਦੇ ਦੇ ਮੈਨੂੰ।
ਤੇ ਫੜਾ ਉਹਨਾਂ ਅੱਧਾ ਗੰਢਾ ਮੈਨੂੰ, ਛੇਤੀ ਕਰ ਗਾ। ਤੂੰ ਤੇ ਜਾੜਾ ਡਾ ਕਰਨ ਡਈ ਪੂਰਾ।
ਹਾਂ, ਇੱਕ ਗੰਢਾ ਤੇ ਰਹਿਣ ਦੋ ਨਾ।
ਚੰਗਾ ਕੀਤਾ ਤੇਰੇ ਮੰਮੀ ਡੈਡੀ ਨੇ ਤੈਨੂੰ ਵਿਆਹ ਤਾ, ਤੇ ਤੂੰ ਤਾਂ ਉਹਨਾਂ ਦਾ ਜਾੜਾ ਪੂਰਾ ਕਰਦੀ ਹੋਣੀ, ਤੇ ਉਹ ਕਹਿੰਦਾ ਨਾ ਸ਼ੁਕਰ ਹੈ।
ਸਬਜ਼ੀ ਕਿੱਦਾਂ ਦੀ ਬਣਾਤੀ, ਸਬਜ਼ੀ ਨਹੀਂ ਸਹੀ।
ਤੂੰ ਗੰਢਾ ਫੜਾ, ਗੱਲਾਂ ਨਾ ਜ਼ਿਆਦੀਆਂ ਕਰ, ਅੱਧਾ ਦੇ।
ਅੱਧਾ ਗੰਢੇ ਦੇ ਹੁਣ ਕਿੱਦਾਂ?
ਅੱਧੇ ਗੰਢੇ ਨਾਲ ਲਾਉਣਾ ਤੜਕਾ।
ਉਹ ਨਹੀਂ ਮੰਮੀ, ਤੁਹਾਡੇ ਹੱਥ ਹੀ ਆ ਵੈਸੇ, ਮੈਂ ਲਾਇਆ ਹਿਸਾਬ ਤੁਹਾਡਾ।
ਫੜਾ ਦੇ ਇੱਧਰ।
ਲਸਣ ਦੀਆਂ ਦੋ ਤਿੰਨ ਕਲੀਆਂ ਫੜਾ ਦਿਓ ਮੈਨੂੰ।
ਲਸਣ ਲੁਸਣ ਨਹੀਂ ਪੈਣਾ, ਚੁੱਪ ਕਰਕੇ ਜੋ ਬਣਿਆ ਨਾ, ਇਸੇ ਗੰਢੇ ਨਾਲ ਤੜਕਾ ਲਾ ਦੇ। ਲਸਣ ਨਹੀਂ ਹੈਗਾ, ਲਸਣ ਮਹਿੰਗਾ ਬੜਾ ਵਾ, ਪ੍ਰਾਹੁਣਿਆਂ ਵਾਸਤੇ ਰੱਖੇ, ਜਦੋਂ ਕੋਈ ਆਊਗਾ ਉਦੋਂ ਸਬਜ਼ੀ 'ਚ ਪਾਉਣਾ।
Oh no!
A few moments later.
ਆਏ ਮੇਰਾ ਢਿੱਡ ਇਕੱਠਾ ਹੋਈ ਜਾਂਦਾ ਵਾ।
ਕੀ ਗੱਲ ਹੋ ਗਈ ਆ ਇਸ ਵੇਲੇ ਹੁਣ?
ਬੜੀ ਪੀੜ ਹੋਣ ਡਈ ਆ।
ਕਿਉਂ ਪੀੜ ਕਿਉਂ ਹੋਣ ਡਈ ਆ?
ਪਤਾ ਨੀ ਕਿਉਂ ਹੋਈ ਜਾਂਦੀ ਆ।
ਰਾਜ।
ਹਾਂਜੀ ਡੈਡੀ ਜੀ।
ਕੀ ਖਵਾਇਆ ਤੈਨੂੰ?
ਕੁਛ ਨੀ, ਮੰਮੀ ਨੇ ਰਾਤੀ ਦਾਲ ਹੀ ਖਾਧੀ ਸੀ। ਉਹ ਦਾਲ ਮਨਾ ਕੀਤੀ ਸੀ ਡਾਕਟਰ ਨੇ, ਮੰਮੀ ਨੂੰ ਦਾਲ ਨਹੀਂ ਰਾਤ ਨੂੰ ਖਾਣੀ। ਤੇ ਉਹ ਦਾਲ ਥੋੜੀ ਜਿਹੀ ਲੱਗੀ ਸੀ। ਉਹ ਡਾਕਟਰ ਆਇਆ ਸੀ ਹੁਣ, ਕਹਿੰਦਾ ਇਨਫੈਕਸ਼ਨ ਬੜੀ ਵੱਧ ਗਈ ਮੰਮੀ ਨੂੰ।
ਨਹੀਂ ਤੇ ਤੁਸੀਂ ਨਹੀਂ ਬਣਾਉਣੀ ਜਦੋਂ ਤੁਹਾਨੂੰ ਪਤਾ ਲੱਗੀ ਦਾਲ ਤੇ ਨਹੀਂ ਬਣਾਉਣੀ।
ਮੈਂ ਕੀ ਕਰਦੀ, ਮੈਂ ਮੰਮੀ ਨੂੰ ਕਿਹਾ ਸੀ, ਗਲੀ 'ਚ ਆਇਆ ਸਬਜ਼ੀ ਵਾਲਾ ਭਾਈ, ਹਰੀਆਂ ਸਬਜ਼ੀਆਂ ਲਓ, ਤੇ ਕਹਿੰਦੇ ਨਹੀਂ, ਦਾਲ ਹੀ ਬਣਾ ਲਾ।
ਇਹ ਤੇ ਜਿਉਂ ਮੇਰੇ ਨਾਲ ਵਿਆਹੀ ਆਈ ਹੈ ਨਾ, ਕੰਜੂਸੀ ਕਰਦੀ ਆਈ, ਜਿਉਂ ਆਈ ਹੈ ਜਿਉਂ ਕੰਜੂਸੀ ਕਰਦੀ ਆਈ ਆ।
ਮੈਂ ਤੇ ਕਿਹਾ ਕਿੰਨੀਆਂ ਸਬਜ਼ੀਆਂ ਆ ਗਈਆਂ
ਇੱਧਰੋਂ ਕਹਿੰਦੀ ਦਾਲ ਬਚਾ ਲਾ, ਉੱਧਰੋਂ ਦਾਲ ਬਚਾ ਲਾ, ਪਤਾ ਨਹੀਂ ਕੀ ਕਰਨਾ ਇਹਨਾਂ ਨੇ, ਕੀ ਸਮਝ ਨਹੀਂ ਲੱਗਦੀ।
ਗਰਮੀਆਂ ਵਾਲੀਆਂ, ਇੰਨੀਆਂ ਸਬਜ਼ੀਆਂ ਹਰੀਆਂ, ਉਹ ਲਓ ਤੁਸੀਂ। ਰੋਜ਼ ਹੀ ਕਹਿੰਦੇ ਦਾਲ ਹੀ ਬਣਾਈ ਜਾ, ਦਾਲ ਹੀ ਬਣਾਈ ਜਾ, ਰੋਜ਼ ਰੋਜ਼।
Uh-oh.
ਡਾਕਟਰ ਨੂੰ 300 ਰੁਪਇਆ ਦੇ ਦਿੱਤਾ, ਨਿਆਣੇ 10 ਰੁਪਏ ਮੰਗਣਾ, ਉਹਦੀ ਰਾਤ ਮੌਤ ਪੈ ਜਾਂਦੀ।
ਤੇ ਲੈ
ਚੰਗੀ ਨਹੀਂ ਹੋਣਾ ਰੁਪਈਆ 300 ਡਾਕਟਰ ਲੈ ਗਿਆ, 50 ਰੁਪਈਏ ਦੀ ਸਬਜ਼ੀ ਆਉਣੀ ਹਰੀ ਸਬਜ਼ੀ, ਤੇ ਨਾਲੇ ਆਰਾਮ ਨਾਲ ਖਾਂਦੀ ਹੋ ਤੇ ਨਾਲ ਸਾਨੂੰ ਖਵਾਉਂਦੀ ਹੋ। ਆਪ ਵੀ ਬਿਮਾਰ ਹੋ ਗਈ ਆ ਤੇ ਕੀ ਪਤਾ ਜੇ ਅਸੀਂ ਖਾ ਲੈਂਦੇ ਤਾਂ ਅਸੀਂ ਨਾਲ ਬਿਮਾਰ ਹੋ ਜਾਣਾ। ਇਸੇ ਕਰਕੇ ਨਹੀਂ ਨਾ ਮੈਂ ਖਾਂਦਾ ਪਈਆਂ ਚੀਜ਼ਾਂ।
ਉਹ ਤੇ ਕਹੀਦਾ ਜਿੱਥੇ ਪੈਸੇ ਦੀ ਬਚਤ ਕਰਨੀ ਉੱਥੇ ਕਰਨੀ ਵੀ ਚਾਹੀਦੀ, ਜਿੱਥੇ ਕੰਜੂਸੀ ਕਰਨੀ ਉੱਥੇ ਕਰੋ ਵੀ, ਜਿੱਥੇ ਪੈਸੇ ਖਰਚਣੇ ਉੱਥੇ ਪੈਸੇ
Uh-oh.
ਕੋਈ ਇਹ ਨਹੀਂ ਆਖੇ ਲੱਗ ਸਕਦੀ, ਇਹ ਸ਼ੁਰੂ ਤੋਂ ਹੀ ਏਦਾਂ ਦੀ ਰਹੀ ਹੈ।
ਖਰਚੋ।
ਇਹਨੇ ਨਹੀਂ ਰਾਹ ਸੁਧਰਨਾ, ਇਹਨੂੰ ਪਈ ਰਹਿਣ ਦੇ। ਮੈਂ ਤੇ ਕਿਸੇ ਕੋਲ ਡਾਕਟਰ ਕੋਲ ਦਵਾਈ ਵੀ ਲੈਣ ਜਾਣਾ ਵਾ,
Uh-oh.
ਨਹੀਂ ਨਹੀਂ, ਹੁਣ ਮੈਨੂੰ ਐਰਕਾ ਲਿਆ ਦੋ ਚੰਗੀ ਦਵਾਈ ਚੰਗੇ ਡਾਕਟਰ ਕੋ।
ਬਥੇਰੀਆਂ ਦਵਾਈਆਂ ਖਾ ਲਈਆਂ।
ਮੁੜ ਕੇ ਨੀ ਮੈਂ ਕੰਜੂਸੀ ਕਰਦੀ। ਹਰੀਆਂ ਸਬਜ਼ੀਆਂ ਲਿਆ ਕੇ ਬਣਾਵਾਂਗੇ ਤੇ ਹਰੀਆਂ ਇੱਕ ਟਾਈਮ ਹੀ ਬਣਾਵਾਂਗੇ ਤੇ ਇੱਕ ਟਾਈਮ ਹੀ ਖਾਵਾਂਗੇ। ਬਸ ਮੁੜ ਕੇ ਨੀ ਸੁੱਕ ਕਰਦੀ ਕੰਜੂਸੀ।
ਨਹੀਂ ਕਰਕੇ ਵੇਖ ਲੈ ਕੰਜੂਸੀ ਹੋਰ।
ਨਹੀਂ ਨਹੀਂ, ਮੁੜ ਕੇ ਨਹੀਂ ਕਰਦੀ।
ਚਲੋ ਠੀਕ ਆ, ਖਾਓ ਦਵਾਈ ਹੁਣ ਉੱਠ ਕੇ।
Wow! ਵੇਖ ਲਓ ਕੀ ਨਤੀਜਾ ਨਿਕਲਿਆ।
ਇੱਕ ਕੰਜੂਸੀ ਕਰਨ ਦੇ ਨਾਲ ਆਪਾਂ ਨੂੰ ਕਿੰਨਾ ਦੁੱਖ ਦਾ ਸਾਹਮਣਾ ਕਰਨਾ ਪਿਆ ਵਾ। ਜਿੱਥੇ ਕੰਜੂਸੀ ਕਰਨੀ ਉੱਥੇ ਕਰਨੀ ਵੀ ਚਾਹੀਦੀ, ਪੈਸੇ ਦੀ ਬਚਤ ਕਰਨੀ ਵੀ ਚਾਹੀਦੀ ਆ, ਪਰ ਇਸ ਗਰਮੀ ਦੇ ਵਿੱਚ ਆਪਾਂ ਨੂੰ ਤਾਜ਼ੀ ਸਬਜ਼ੀ ਬਣਾ ਕੇ ਤਾਜ਼ੀ ਸਬਜ਼ੀ ਖਾਣੀ ਚਾਹੀਦੀ ਆ। ਹਰੀਆਂ ਪੱਤੇਦਾਰ ਸਬਜ਼ੀਆਂ ਖਾਣੀਆਂ ਚਾਹੀਦੀਆਂ, ਬਹੀ ਤੋਂ ਬਹੀ ਸਬਜ਼ੀ ਨਹੀਂ ਖਾਣੀ ਚਾਹੀਦੀ।
ਹਾਂਜੀ, ਆਪਣੇ ਪਰਿਵਾਰ ਤੇ ਰਿਸ਼ਤੇਦਾਰਾਂ ਦੇ ਵਿੱਚ ਜ਼ਰੂਰ ਵੀਡੀਓ ਸ਼ੇਅਰ ਕਰਿਓ।
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਡੇ ਸਾਰਿਆਂ ਵੱਲੋਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।